ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬਾਣੀਏ ਦੀ ਮਦਦ ਕਿਵੇਂ ਕੀਤੀ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਹਾਲ ਵਿੱਚ ਬੈਠੇ ਹੋਏ ਸਨ ਅਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਸਤਿਗੁਰੂ ਜੀ ਦੇ ਦਰਸ਼ਨ ਕਰ ਰਹੀਆਂ ਸਨ। ਸੰਗਤਾਂ ਆਪਣੀ ਸ਼ਰਧਾ ਅਨੁਸਾਰ ਸਤਿਗੁਰੂ ਜੀ ਨੂੰ ਭੇਟਾ ਅਰਪਣ ਕਰ ਰਹੀਆਂ ਸਨ ਅਤੇ ਉਹਨਾਂ ਸੰਗਤਾਂ ਵਿੱਚ ਲਾਹੌਰ ਦੀਆਂ ਸੰਗਤਾਂ ਵੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਈਆਂ ਹੋਈਆਂ ਸਨ। ਲਾਹੌਰ ਦੀਆਂ ਸੰਗਤਾਂ ਵਿੱਚ ਇੱਕ ਸੁਭੱਖੀ ਖੱਤਰੀ ਵੀ ਆਇਆ ਹੋਇਆ ਸੀ। ਜਦੋਂ ਸੁਭੱਖੀ ਖੱਤਰੀ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਤੇ ਉਸਦੇ ਮਨ ਵਿੱਚ ਇੱਛਾ ਪ੍ਰਗਟ ਹੋਈ ਕਿ ਉਹ ਆਪਣੀ ਲੜਕੀ ਦਾ ਰਿਸ਼ਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਰ ਦੇਣ। ਉਸਨੇ ਆਪਣੀ ਇੱਛਾ ਮਾਤਾ ਜੀ ਨੂੰ ਦੱਸੀ ਅਤੇ ਬੇਨਤੀ ਕੀਤੀ ਕਿ ਉਹ ਆਪਣੀ ਲੜਕੀ ਦਾ ਰਿਸ਼ਤਾ ਸਤਿਗੁਰੂ ਜੀ ਨਾਲ ਕਰਨਾ ਚਾਹੁੰਦੇ ਹਨ ਤੇ ਮਾਤਾ ਜੀ ਨੇ ਉਸ ਦੀ ਇੱਛਾ ਪ੍ਰਵਾਨ ਕਰ ਲਈ ਅਤੇ ਸਤਿਗੁਰੂ ਜੀ ਦਾ ਰਿਸ਼ਤਾ ਪੱਕਾ ਕਰ ਦਿੱਤਾ ਗਿਆ। ਉਚਿਤ ਸਮਾਂ ਵੇਖ ਕੇ ਵਿਵਾਹ ਦਾ ਦਿਨ ਨਿਸ਼ਚਿਤ ਕਰ ਦਿੱਤਾ। ਸੁਭੱਖੀ, ਜਿਸ ਦਾ ਨਾਮ ਹਰਜਸ ਸੀ, ਉਸਨੇ ਆਪਣੀ ਇੱਛਾ ਸਤਿਗੁਰੂ ਜੀ ਨੂੰ ਦੱਸੀ ਕਿ ਉਹਨਾਂ ਦੀ ਇੱਛਾ ਹੈ ਕਿ ਤੁਸੀਂ ਜੰਨ ਲਾਹੌਰ ਲੈ ਕੇ ਆਓ, ਪਰ ਦੇਸ਼ ਦੇ ਹਾਲਾਤ ਠੀਕ ਨਹੀਂ ਸਨ, ਇਸ ਕਰਕੇ ਜੰਨ ਉੱਥੇ ਲੈ ਕੇ ਜਾਣਾ ਠੀਕ ਨਾ ਸਮਝਿਆ ਗਿਆ। ਸਤਿਗੁਰੂ ਜੀ ਨੇ ਸੁਭੱਖੀ ਦੀ ਪ੍ਰਸੰਨਤਾ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਸੱਤ ਅੱਠ ਮੀਲ ਦੂਰ ਉੱਤਰ ਦਿਸ਼ਾ ਵੱਲ ਪਹਾੜਾਂ ਵਿੱਚ ਇੱਕ ਨਵਾਂ ਲਾਹੌਰ ਰਚ ਦਿੱਤਾ। ਸਤਿਗੁਰੂ ਜੀ ਨੇ ਸੁਭੱਖੀ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਵਾਸਤੇ ਇਸ ਨਵੇਂ ਬਣੇ ਲਾਹੌਰ ਵਿੱਚ ਨਿਵਾਸ ਸਥਾਨ ਬਣਾ ਦਿੱਤਾ ਤੇ ਇਸ ਨਵੇਂ ਬਣੇ ਲਾਹੌਰ ਵਿੱਚ ਆਪਣੀ ਜੰਨ ਲੈ ਕੇ ਪਹੁੰਚ ਗਏ। ਸਤਿਗੁਰੂ ਜੀ ਨੇ ਤੇਈ ਹਾੜ ਸੰਮਤ ਸਤਾਰਾਂ ਸੌ ਚੌਂਤੀ ਈਸਵੀ ਨੂੰ ਮਾਤਾ ਜੀਤੋ ਜੀ ਨਾਲ ਵਿਆਹ ਕੀਤਾ। ਇਹ ਸਥਾਨ ਹੁਣ ਗੁਰੂ ਕਾ ਲਾਹੌਰ ਨਾਮ ਨਾਲ ਪ੍ਰਸਿੱਧ ਹੈ ਤੇ ਇਸ ਸਥਾਨ ਤੇ ਹੁਣ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ ਅਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਗੁਰੂ ਕੇ ਲਾਹੌਰ ਨੂੰ ਪੱਕੀ ਸੜਕ ਜਾਂਦੀ ਹੈ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਹਾਲ ਵਿੱਚ ਬੈਠੇ ਹੋਏ ਸਨ ਅਤੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਅਤੇ ਸੰਗਤਾਂ ਬੜੇ ਪ੍ਰੇਮ ਭਾਵ ਨਾਲ ਸਤਿਗੁਰੂ ਜੀ ਦੇ ਉਪਦੇਸ਼ ਸੁਣ ਰਹੀਆਂ ਸਨ ਤੇ ਇੱਕ ਬਾਣੀਆ ਉੱਚੀ ਉੱਚੀ ਰੌਲਾ ਪਾਉਂਦਾ ਹੋਇਆ ਦਰਬਾਰ ਵਿੱਚ ਆਇਆ। ਉਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਰੋਣ ਲੱਗ ਪਿਆ ਅਤੇ ਸਤਿਗੁਰੂ ਜੀ ਨੂੰ ਕਹਿੰਦਾ ਕਿ ਮੈਂ ਲੁੱਟਿਆ ਗਿਆ, ਮੈਂ ਬਰਬਾਦ ਹੋ ਗਿਆ, ਮੈਨੂੰ ਤੁਸੀਂ ਹੀ ਬਚਾ ਸਕਦੇ ਹੋ। ਸਤਿਗੁਰੂ ਜੀ ਨੇ ਪਹਿਲਾਂ ਤਾਂ ਉਸ ਨੂੰ ਆਪਣੇ ਚਰਨਾਂ ਵਿੱਚੋਂ ਉਠਾਇਆ ਅਤੇ ਫਿਰ ਧੀਰਜ ਦਿੱਤੀ ਤੇ ਫਿਰ ਪੁੱਛਿਆ, ਕੀ ਹੋਇਆ? ਤਾਂ ਉਸਨੇ ਦੱਸਿਆ ਕਿ ਅੰਮ੍ਰਿਤ ਵੇਲੇ ਮੇਰੀ ਪੈਸਿਆਂ ਦੀ ਥੈਲੀ ਕੋਈ ਚੋਰੀ ਕਰਕੇ ਲੈ ਗਿਆ ਹੈ।
ਮੈਂ ਆਪਣੇ ਘਰ ਤੋਂ ਪੰਜ ਸੌ ਰੁਪਇਆ ਲੈ ਕੇ ਆਇਆ ਸੀ ਅਤੇ ਆਪ ਜੀ ਦੇ ਹੁਕਮ ਅਨੁਸਾਰ ਹੀ ਇੱਥੇ ਦੁਕਾਨ ਕਰੀ ਸੀ, ਜਿਸ ਵਿੱਚੋਂ ਮੈਨੂੰ ਦੋ ਸੌ ਰੁਪਇਆ ਨਫਾ ਹੋਇਆ ਸੀ ਅਤੇ ਮੇਰਾ ਪੰਜ ਸੌ ਰੁਪਇਆ ਮੂਲ ਅਤੇ ਦੋ ਸੌ ਰੁਪਇਆ ਨਫੇ ਵਾਲਾ ਇਸ ਥੈਲੀ ਵਿੱਚ ਹੀ ਸੀ, ਪਰ ਕੋਈ ਉਸ ਨੂੰ ਚੱਕ ਕੇ ਲੈ ਗਿਆ ਹੈ ਅਤੇ ਬਾਕੀ ਦੁਕਾਨਦਾਰ ਨਫਾ ਲੈ ਕੇ ਬੜੀ ਖੁਸ਼ੀ ਨਾਲ ਆਪਣੇ ਘਰ ਪਹੁੰਚ ਗਏ ਹਨ ਤੇ ਮੈਂ ਕੀ ਮੂੰਹ ਲੈ ਕੇ ਘਰ ਜਾਵਾਂਗਾ ਤੇ ਮੈਂ ਕੀ ਦੱਸਾਂਗਾ ਕਿ ਨਫਾ ਤਾਂ ਦੂਰ ਦੀ ਗੱਲ, ਮੈਂ ਆਪਣਾ ਮੂਲ ਵੀ ਉੱਥੇ ਗਵਾ ਆਇਆ ਹਾਂ। ਸਤਿਗੁਰੂ ਜੀ ਨੂੰ ਕਹਿਣ ਲੱਗਾ ਕਿ ਜਾਂ ਤਾਂ ਤੁਸੀਂ ਮੇਰੀ ਮਦਦ ਕਰੋ, ਨਹੀਂ ਮੈਂ ਆਪ ਜੀ ਦੇ ਸਾਹਮਣੇ ਹੀ ਆਪਣੇ ਪ੍ਰਾਣ ਤਿਆਗ ਦਿਆਂਗਾ। ਸਤਿਗੁਰੂ ਜੀ ਨੇ ਉਸ ਦੀ ਸਾਰੀ ਗੱਲ ਸੁਣ ਕੇ ਉਸ ਨੂੰ ਕਿਹਾ ਕਿ ਤੁਹਾਨੂੰ ਮੈਂ ਇੱਥੇ ਖੁਸ਼ੀ ਵਾਸਤੇ ਸੱਦਿਆ ਸੀ, ਜੇਕਰ ਤੁਸੀਂ ਮੇਰੇ ਸਾਹਮਣੇ ਹੀ ਦੁਖੀ ਰਹੋਗੇ ਤਾਂ ਤੁਸੀਂ ਪਰਲੋਕ ਵਿੱਚ ਦੁੱਖ ਤੋਂ ਕਿਵੇਂ ਬਚ ਸਕੋਗੇ? ਜੇਕਰ ਤੁਸੀਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਵੀ ਦੁਖੀ ਹੋ ਤਾਂ ਫਿਰ ਸਤਿਗੁਰੂ ਜੀ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਹੋਇਆ? ਸਤਿਗੁਰੂ ਜੀ ਨੇ ਦੋ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਜਾਓ ਤੁਸੀਂ, ਉਸ ਚੋਰ ਦਾ ਅਮਕਾ ਪਿੰਡ ਹੈ, ਉਸ ਦੇ ਘਰ ਦਕਸ਼ਣ ਦਿਸ਼ਾ ਦੀ ਕੰਧ ਉੱਤੇ ਅਲਮਾਰੀ ਬਣੀ ਹੋਈ ਹੈ ਤੇ ਇਸ ਦੀ ਪੈਸਿਆਂ ਵਾਲੀ ਥੈਲੀ ਉਸ ਅਲਮਾਰੀ ਵਿੱਚ ਪਈ ਹੋਈ ਹੈ। ਉਸ ਪੈਸਿਆਂ ਦੀ ਥੈਲੀ ਨੂੰ ਲੈ ਆਓ ਤੇ ਉਸ ਚੋਰ ਦੀਆਂ ਮੁਸ਼ਕਾਂ ਬੰਨ੍ਹ ਕੇ ਸਾਡੇ ਅੱਗੇ ਹਾਜ਼ਰ ਕਰੋ। ਸਤਿਗੁਰੂ ਜੀ ਦਾ ਇਹ ਹੁਕਮ ਸੁਣ ਕੇ ਸਿਪਾਹੀ ਤੁਰੰਤ ਹੀ ਅਮਕਾ ਪਿੰਡ ਪਹੁੰਚ ਜਾਂਦੇ ਹਨ। ਸਿਪਾਹੀਆਂ ਨੇ ਇਸ ਤਰ੍ਹਾਂ ਹੀ ਕੀਤਾ। ਪਹਿਲਾਂ ਅਲਮਾਰੀ ਵਿੱਚੋਂ ਪੈਸਿਆਂ ਵਾਲੀ ਥੈਲੀ ਕੱਢ ਲਈ ਅਤੇ ਫਿਰ ਚੋਰ ਦੀਆਂ ਮਸ਼ਕਾਂ ਬੰਨ੍ਹ ਕੇ ਸਤਿਗੁਰੂ ਜੀ ਪਾਸ ਲੈ ਆਏ। ਸਤਿਗੁਰੂ ਜੀ ਨੇ ਥੈਲੀ ਵਿੱਚੋਂ ਪੈਸੇ ਗਿਣ ਕੇ ਬਾਣੀਏ ਨੂੰ ਦੇ ਦਿੱਤੇ ਅਤੇ ਚੋਰ ਨੂੰ ਸਖਤ ਤਾੜਨਾ ਕਰਦੇ ਹੋਏ ਉਸ ਨੂੰ ਛੱਡ ਦਿੱਤਾ ਕਿ ਜੇਕਰ ਅੱਗੇ ਤੋਂ ਤੁਸੀਂ ਚੋਰੀ ਕੀਤੀ ਤਾਂ ਤੁਹਾਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਚੋਰ ਸਤਿਗੁਰੂ ਜੀ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਮੁਆਫੀ ਮੰਗੀ ਅਤੇ ਪ੍ਰਣ ਕੀਤਾ ਕਿ ਅੱਗੇ ਤੋਂ ਮੈਂ ਕੋਈ ਚੋਰੀ ਨਹੀਂ ਕਰਾਂਗਾ। ਸਭ ਸੰਗਤਾਂ ਸਤਿਗੁਰੂ ਜੀ ਦਾ ਇਹ ਕੌਤਕ ਵੇਖ ਕੇ ਸਮਝ ਗਈਆਂ ਸਨ ਕਿ ਸਤਿਗੁਰੂ ਜੀ ਅੰਤਰਜਾਮੀ ਹਨ ਅਤੇ ਇਸ ਦੇ ਸਾਹਮਣੇ ਕੋਈ ਖੋਟੇ ਕਰਮ, ਚੋਰੀ ਆਦਿਕ ਨਹੀਂ ਹੋ ਸਕਦੀ। ਇਸ ਡਰ ਕਰਕੇ ਸਾਰੇ ਆਪੋ ਆਪਣੇ ਕਾਰ ਵਿਹਾਰ ਨੇਕ ਨੀਤੀ ਨਾਲ ਕਰਨ ਲੱਗ ਪਏ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।